ਭਾਰਤ Pakistan 'ਚ ਚੱਲ ਰਹੇ ਤਣਾਅ ਦੇ ਚੱਲਦਿਆਂ ਪੂਰੇ Punjab 'ਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਸਰਕਾਰੀ ਕਰਮਚਾਰੀਆਂ ਨੂੰ ਵੀ ਚੁਤੰਨ ਰਹਿਣ ਲਈ ਕਿਹਾ ਗਿਆ ਹੈ। ਉੱਥੇ ਹੀ ਸਰਹੱਦੀ ਇਲਾਕਿਆਂ ਦੀ ਗੱਲ ਕਰੀਏ ਤਾਂ ਉੱਥੇ ਵੀ ਤਣਾਅ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਤੇ ਸਰਹੱਦੀ ਪਿੰਡਾਂ 'ਚ ਸੁਰੱਖਿਆ ਕੜੀ ਕਰ ਦਿੱਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਡਿਪਟੀ ਕਮਿਸ਼ਨਰ Gurdaspur ਵਿਪੁਲ ਉਜਵਲ ਨੇ ਦੱਸਿਆ ਕਿ ਤਣਾਅ ਨੂੰ ਵੇਖਦਿਆਂ ਹੋਇਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਪਰ ਹਾਲੇ ਤੱਕ ਉਹਨਾਂ ਨੂੰ ਸਰਹੱਦੀ ਪਿੰਡ ਖਾਲੀ ਕਰਨ ਦੇ ਸਰਕਾਰ ਵੱਲੋਂ ਕੋਈ ਆਦੇਸ਼ ਜਾਰੀ ਨਹੀਂ ਹੋਏ ਹਨ।
देखिए, इस वक्त जैसा कि आपको पता है कि थोड़ा सा जो सिचुएशन है उसके अंदर हम थोड़ा high alert पे हैं, हम थोड़ा सेंसिटिव हैं, हम चीज़ों को देख रहे हैं, वॉच पे हैं, पर ऐसा डरने की कोई बात नहीं है। हम काफ़ी कॉन्फिडेंट हैं और अभी तक कोई इवैक्यूएशन प्लान गाँवों को खाली करवाने का इस तरह का अभी तक हमने कोई शुरू नहीं किया। हाँ, इन प्लेस है, हमारी अपनी प्रिपेयर्डनेस की तैयारियां हैं कि जैसे आप एग्जाम से पहले तैयारी करते हो, वो तैयारी हमने की हुई है। अगर जब भी ऊपर से सरकार से कोई भी हिदायत आएगी तो हम बड़ा इफेक्टिवली और एफिशिएंटली उस हिदायत को इम्प्लीमेंट करेंगे।
ਉੱਥੇ ਜੇਕਰ Gurdaspur ਸਰਹੱਦੀ ਪਿੰਡਾਂ ਦੇ ਲੋਕਾਂ ਦੀ ਗੱਲ ਕਰੀਏ ਤਾਂ ਕੁਝ ਲੋਕ ਇਸ ਤਣਾਅ ਕਾਰਨ ਕਾਫੀ ਸਹਿਮੇ ਹੋਏ ਨੇ। ਉਹਨਾਂ ਕਿਹਾ ਕਿ ਉਹ ਪਿੰਡ ਨਹੀਂ ਛੱਡਣਗੇ ਤੇ ਇਸ ਵਾਰ ਜੇ ਜੰਗ ਹੋਈ ਤਾਂ ਉਹ ਦੇਸ਼ ਦੇ ਜਵਾਨਾਂ ਦਾ ਸਾਥ ਦੇਣਗੇ।
ਇਹ ਜਿਹੜਾ ਆ ਤਣਾਅਪੂਰਨ ਮਾਹੌਲ, ਉਹਨਾਂ ਨੇ Pakistan ਨੇ ਆਪਣੇ ਪਿੰਡ ਜਿਹੜੇ ਉਹ ਪਿੱਛੇ ਕਰਤੇ ਨੇ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਤੁਹਾਡੇ ਮੀਡੀਆ ਦੇ ਰਾਹੀਂ ਕਿ ਜੇ ਪਹਿਲਾਂ ਵੀ ਸਰਜੀਕਲ ਸਟ੍ਰਾਈਕ ਇਧਰੋਂ ਹੋਇਆ ਸੀ, ਜੇ ਪਹਿਲਾਂ ਸਰਜੀਕਲ ਸਟ੍ਰਾਈਕ ਹੋਇਆ ਸੀ ਤੇ ਉਦੋਂ ਵੀ ਸਾਡੇ ਇੱਥੇ ਮੀ- ਅਹ ਸਾਡੇ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਆਪਣੇ ਪਿੰਡ ਇੱਥੋਂ ਚੁੱਕ ਕੇ ਪਿੱਛੇ ਆਜੋ ਕੈਂਪਾਂ 'ਚ, ਇੱਥੇ ਮਾਹੌਲ ਖਰਾਬ ਆ। ਪਰ ਅਸੀਂ ਪਿੱਛੇ ਜਾਣ ਤੋਂ ਉਦੋਂ ਵੀ ਇਨਕਾਰ ਕਰਤਾ। ਅੱਜ ਵੀ ਜੇ ਮਾਹੌਲ ਕੋਈ ਖਰਾਬ ਹੁੰਦਾ ਤੇ ਅਸੀਂ ਇੱਥੋਂ ਪਿੱਛੇ ਨਹੀਂ ਜਾਵਾਂਗੇ। ਜੇ ਫੌਜ ਲੱਗਦੀ ਹੈ, ਫੌਜ ਦੇ ਨਾਲ ਜੋ ਸਾਨੂੰ ਫੌਜ ਦਾ ਅ, ਸਹੂਲਤ ਦੇਣੀ ਪਈ ਫੌਜ ਨੂੰ ਲੰਗਰ ਪਾਣੀ ਦੀ ਜਾਂ ਉੱਦਾਂ ਆਪਣੇ ਟਰੈਕਟਰ ਟਰਾਲੀਆਂ ਰਾਹੀਂ ਕੋਈ ਸਹੂਲਤ ਦੇਣੀ ਪਏਗੀ, ਅਸੀਂ ਉਹ ਦੇਣ ਨੂੰ ਫੌਜ ਦੇ ਨਾਲ ਤਿਆਰ ਆ।
ਪੁਲਵਾਮਾ ਹਮਲੇ ਤੋਂ ਬਾਅਦ ਤੇ ਜਿਹੜਾ ਅ, ਕੀਤਾ ਏਅਰ ਸਟ੍ਰਾਈਕ, ਇਹਦੇ ਤੋਂ ਬਾਅਦ ਜਿਹੜੇ ਨੇ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਚੱਲ ਰਿਹਾ ਤੇ ਉਹਦੇ ਬਾਵਜੂਦ ਜੇ ਕੋਈ ਬਾਰਡਰ ਦੇ ਉੱਤੇ ਕਿਸੇ ਤਰ੍ਹਾਂ ਦੀ ਫੌਜ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ ਤੇ ਅਸੀਂ ਇੱਥੋਂ ਬਾਰਡਰ ਦੇ ਰਹਿਣ ਵਾਲੇ ਲੋਕਲ ਲੋਕ ਆ, ਸਾਡੀਆਂ ਜ਼ਮੀਨਾਂ, ਸਾਡੇ ਘਰ ਪਰਿਵਾਰ ਸਾਰਾ ਕੁਝ ਹੀ ਇੱਥੇ ਆ ਤੇ ਅਸੀਂ ਬਿਲਕੁਲ ਫੌਜ ਦੇ ਨਾਲ ਸਾਥ ਦੇਵਾਂਗੇ ਉਹਨਾਂ ਦਾ, ਕਿਉਂਕਿ ਫੌਜ ਨੇ ਜੋ ਇਹ ਸਾਡੇ ਏਅਰ ਫੋਰਸ ਦੇ ਜਵਾਨਾਂ ਨੇ ਜਿਹੜੀ ਕਾਰਵਾਈ ਕੀਤੀ ਆ, ਇਹ ਬੜੀ ਜਿਹੜੀ ਬਹਾਦਰੀ ਜਿਹੜੀ ਪੂਰਵਕ ਕਾਰਵਾਈ ਕੀਤੀ ਆ, ਅਸੀਂ ਉਹਨਾਂ ਦੀ ਸ਼ਾਬਾਸ਼ ਦਿੰਦੇ ਹਾਂ ਉਹਨਾਂ ਨੂੰ।
ਖੈਰ, ਇਸ ਸਭ ਦੇ ਵਿੱਚ ਪ੍ਰਸ਼ਾਸਨ ਹਰ ਤਰ੍ਹਾਂ ਤੋਂ ਤਿਆਰ ਹੈ ਤੇ ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਨ ਲਈ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ। Gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।